ਵਿਸਾਖੀ ਵਾਲਾ ਵਲੌਗ ਕਿੱਦਾਂ ਲੱਗਾ ਸਾਰਿਆਂ ਨੂੰ? ਕਾਹਦੇ ਨਾਲ ਲੱਗੇ ਭਲਾ ਵੱਢਣ, ਇਹ ਵੀ ਦੱਸ ਮਾੜਾ ਜਿਹਾ।
ਜੇਸੀਬੀ ਮੰਗਾਈ ਆ।
ਮੈਂ ਕਿਹਾ ਛੱਤੀ ਦੀ ਨਾਲੋਂ ਫੋਰ ਵੀਲ ਮਗਰ ਜ਼ਿਆਦਾ ਜੱਚਦਾ ਹਨਾ। ਖੰਬੇ 'ਚ ਮਾਰਿਆ ਕਹਿੰਦੇ ਇਹਨਾਂ ਨੇ। ਅਸੀਂ ਇਧਰ ਬਹਿ ਗਏ, ਆ ਕੇ ਰਗੜਾ ਲਾਉਣ ਲੱਗ ਪਏ ਆ
ਕੀ ਹਾਲ ਚਾਲ ਦੋਸਤੋ? ਆਪਾਂ ਵੀ ਤਾਂ ਰਗੜਾ ਆਈ ਲਾਈਦਾ ਆ ਜਰੂਰ ਜੀ।
ਮੁੰਡਿਓ। ਬਾਕੀ ਆ ਬਾਨੀ ਹੋਣੀ ਨਾਲ ਆ, ਬੁਰਾ ਹਾਲ ਆ, ਟਾਹਲੀ ਪੱਟੀ ਗਈ।
ਹਾਂਜੀ, ਕੀ ਹਾਲ ਚਾਲ ਹੈ ਦੋਸਤੋ?
ਠੀਕ ਜੋ?
ਹਾਂਜੀ, ਆਜੋ।
ਆ ਜਾਓ। ਆਣੀ ਯਾਰ
ਟੌਫੀ।
ਖਾਲੀ ਕਰਕੇ ਤੇ ਲੈ ਆਏ ਆ ਫੇਰ ਕੰਡੇ ਦੇ। ਹੁਣ ਦੋ ਮਸ਼ੀਨਾਂ ਇਕੱਠੀਆਂ ਲੱਗ ਜਾਣੀਆਂ ਹੁਣ। ਲੈ ਹੱਸੀ ਆ ਨਾ, ਖੱਪਦੇ ਨਹੀਂ ਗਈ ਲਿਮਕਾ ਭਰਾਵਾ। ਮਿੱਤਰੋ, ਅੰਕਲ ਫਸ ਪਿਆ ਸਾਡੇ ਨਾਲ ਇੱਕ। ਅੰਕਲ ਫਸ ਪਿਆ, ਕਹਿੰਦਾ ਮੈਂ ਨਹੀਂ ਕਰਨੀ, ਜੋ ਮਰਜ਼ੀ ਕਰ ਲਓ, ਇੱਧਰ ਦੀ ਨਹੀਂ ਲੰਘਣ ਦੇਣਾ। ਫੋਰ ਬਾਈ ਫੋਰ ਟਰੈਕਟਰ ਆਪਣਾ ਇਹ ਆਣਾ ਡੇਢ ਸੌ ਐਚ ਪੀ।
ਓਏ ਆ ਮੋਟਰਸਾਈਕਲ ਆਪਾਂ ਪਹਿਲੀ ਵਾਰੀ ਵੇਖਿਆ ਅਰਸ਼।
ਆਵੇ ਐਵੇਂ ਚਕਾਈ ਜਾਂਦਾ, ਗੱਲ ਨਹੀਂ ਬਾਤ ਨਹੀਂ। ਆ ਲੈ ਕਿਆ ਅੱਜ ਲਾਸਟ ਅੱਜ ਲਾਸਟ ਵਲੌਗ ਜਾਂ ਮੈਂ।
ਪਹਿਲ ਪਹਿਲ ਕਰਦੀ, ਇੱਕ ਵਾਰ ਤਾਂ ਪੈਰੋਂ ਚੱਕਦੇ ਸਾਰੇ ਹੀ, ਫੇ ਕਰੂ ਕੁਛ। ਇੱਕ ਵਾਰ ਤਾਂ ਚੱਕਦੇ ਪੈਰੋਂ, ਫੇ ਕਰੂ ਕੁਛ ਮੁੰਡਾ। ਵਾਹ ਖਾਨੋ ਵਾਲੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਘੈਂਟ ਹੋਗੇ। ਧੁੱਪ ਬਹੁਤ ਜ਼ਿਆਦਾ ਗਰਮੀ ਆ ਗਈ ਤੇ ਅੱਜ ਬੰਦੇ ਵਢਾਉਂਦੇ ਕਣਕ। ਤੇ ਵਿਸਾਖੀ ਵਾਲਾ ਵਲੌਗ ਕਿੱਦਾਂ ਲੱਗਾ ਸਾਰਿਆਂ ਨੂੰ, ਇਹ ਦੱਸੋ ਪਹਿਲਾਂ। ਠੀਕ ਠਾਕ ਜੇ? ਮਿਲਾਉਂਦੇ ਤੁਹਾਨੂੰ ਅੱਜ ਬੰਦਿਆਂ ਨਾਲ। ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਵਢਾਈ ਜਾਂਦੇ ਕਣਕ?
ਹਾਂ, ਸਾਹਮਣੇ ਹੀ ਆ ਤੇ ਸ਼ੁਰੂ ਕਰਨ ਲੱਗੇ ਆ।
ਅੱਜ ਬਾਬੇ ਦੀ ਮਿਹਰ ਨਾਲ ਉਸਤਾਦ ਨੇ ਅੱਜ ਕਣਕ ਕੀਤੀ ਸ਼ੁਰੂ ਵੱਢਣੀ। ਤੇ ਕਾਹਦੇ ਨਾਲ ਲੱਗੇ ਭਲਾ ਵੱਢਣ, ਇਹ ਵੀ ਦੱਸ ਮਾੜਾ ਜਿਹਾ।
ਜੇਸੀਬੀ ਮੰਗਾਈ ਆ।
ਨਹੀਂ ਨਹੀਂ, ਜੇਸੀਬੀ ਨਹੀਂ ਨਹੀਂ ਕਾਹਦੇ ਨਾਲ ਲੱਗੇ ਵੱਢਣ ਭਲਾ ਅੱਜ? ਟਰੈਕਟਰ ਦੱਸ ਦੇ ਕਿਹੜਾ ਅੱਜ ਫੋਰ ਵੀਲ ਖੜਾ।
ਉਹ ਠੀਕ ਆ।
ਛਾਤੀ ਦੀ ਘਰੇ ਖਿਲਾ ਰਿਹਾ ਅੱਜ। ਅੱਜ ਫੋਰ ਬਾਈ ਫੋਰ ਟੈਸਟਿੰਗ ਹੋ ਰਿਹਾ। ਟੈਸਟਿੰਗ ਕਾਹਦਾ ਉਹਨੇ ਵੱਢਣੀ ਹੁਣ, ਵੱਡਾ ਟਰਾਲਾ ਇਹਦੇ ਵਾਸਤੇ ਬਣਵਾਇਆ ਸੀ, ਉਹਦੇ ਮਗਰ ਪੈ ਗਿਆ ਵਾ। ਤੇ ਬਾਕੀ ਇਧਰ ਬਾਪੂ ਵੀ ਬੈਠੇ ਆ, ਗੱਠਾਂ ਦਾ ਕਰੋ ਵੀ। ਆ ਸ਼ੂਟਿੰਗ ਰੇਂਜ ਵਾਲਾ ਸਿਸਟਮ ਬਣਾਇਆ ਪਿਆ ਪੂਰਾ, ਬਹੁਤ ਦੂਰ ਤੱਕ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਯਾਰ ਮੜਾ ਸਤਿ ਸ਼੍ਰੀ ਅਕਾਲ ਇੱਧਰ ਵੀ ਬੁਲਾ ਦੇ ਇੱਧਰ ਚੱਜ ਬੋਲ ਕੇ।
ਸਤਿ ਸ੍ਰੀ ਅਕਾਲ ਜੀ।
ਅੱਜ ਦੱਸ ਦੇ ਕੀ ਕਰਨ ਲੱਗੇ ਆ?
ਕਣਕ ਵੱਢ ਹੋ ਰਹੀ ਹੈ ਜੀ।
ਪਹਿਲੇ ਦਿਨ ਬਾਬੇ ਦੀ ਮਿਹਰ ਨਾਲ।
ਪਹਿਲਾ ਦਿਨ ਬੱਦਲਵਾਈ ਹੋਈ ਹੈ, ਡਰਦੇ ਵੱਢ ਰਹੇ ਆ ਹਜੇ, ਉਹਦਾ ਰੋਕ ਕੇ ਵੱਢਣੀ।
ਹਾਂ,
ਪਰਮਾਤਮਾ ਮਿਹਰ ਕਰੇ ਸਰਬਤ ਸਭ ਸਭ ਤੇ।
ਬੁੱਗੀਆਂ ਮੇਰੇ ਹਿਸਾਬ ਨਾਲ ਦੋ ਪੈ ਗਈਆਂ, ਤੀਜੀ ਆ। ਮੈਂ ਹੋ ਗਿਆ ਲੇਟ।
ਲੇਟ ਇਦਾਂ ਕਿ ਮੈਨੂੰ ਜਾਣਾ ਪਿਆ ਸ਼ਹਿਰ। ਬਾਕੀ ਰਿਵਿਊ ਲੈਨੇ ਆ ਕੀ ਕਹਿੰਦਾ ਉਸਤਾਦ। ਮੈਂ ਕਹਿੰਦਾ ਮੈਂ ਕਿਹਾ ਛੱਤੀ ਦੀ ਨਾਲੋਂ ਫੋਰ ਵੀਲ ਮਗਰ ਜ਼ਿਆਦਾ ਜੱਚਦਾ ਹਨਾ ਟਰਾਲਾ। ਮੈਂ ਜੀ ਦੂਰੋਂ ਬੈਠਾ ਨੋਟ ਕਰਦਾ ਇਹ,
ਪਰ ਉਹਨਾਂ ਮਜ਼ਾ ਵਾਲਾ ਆਉਣਾ,
ਮਜ਼ਾ ਉਹਦੇ ਨਾਲ ਹੀ ਆਉਣਾ, ਪਰ ਜਿਹੜਾ ਮਜ਼ਾ ਤੂੰ ਭਾਲਦਾ ਮੈਨੂੰ ਪਤਾ ਨਾ।
ਉਹਨਾਂ ਭਰਾਂਗੇ ਅਗਲਾ।
ਸੀੜੀਆਂ ਬਣਾਉਣ ਨੂੰ ਫਿਰਦਾ ਵਾ, ਤੁਹਾਨੂੰ ਦਿਖਾਉਣਾ ਦੂਰੋਂ ਜੇ ਕਰਕੇ ਆਹ ਚੈੱਕ ਕਰੋ, ਲੱਗਦੀ ਨਾ ਗੱਲਬਾਤ ਜੀ। ਮੈਂ ਕਿਹਾ ਗੱਲਬਾਤ ਏਦਾਂ ਵਾ ਕਿ ਝੋਨਾ ਜਿਹੜਾ ਨਾ ਉਹ ਤਿੰਨ ਸਾਢੇ ਤਿੰਨ ਕਿੱਲੇ ਪੈਂਦਾ ਸੀ ਇਹ 'ਚ, ਤਿੰਨ ਕਿੱਲੇ, ਤੇ ਜਿਹੜਾ ਕਣਕ ਵਾ ਇਹ ਛੇ ਕਿੱਲੇ ਆਰਾਮ ਨਾਲ ਪੈ ਜਾਣੀ ਆ।
ਇਹ ਪੈ ਜਾਣੇ ਆ ਘੰਟੇ ਕਿੱਥੇ ਲਾ
ਕਹਿੰਦੇ ਪਿੰਡ ਨੂੰ ਚੱਲਿਆ ਨਾ, ਪਤਾ ਨੀ ਕਿੱਧਰ ਨੂੰ ਚੱਲਿਆ। ਦੇਖੋ
ਚੱਲ ਆ ਛਾਵੇਂ ਕਰ ਲੱਗੇ ਮੜਾ ਜਾ ਹੈ।
ਕਰ ਲਾ ਕਰ ਲਾ ਅਗਲੇ ਖੱਤੇ ਲੱਗੇ ਮਸ਼ੀਨ ਮਾਰਨ। ਹਾਂਜੀ ਠੀਕ ਠਾਕ। ਛਤਰੀ ਇਹਦੀ ਵੀ ਲੱਗਦੀ ਹੈ ਨਾ। ਕੱਲ ਗੁੱਟਾ ਕਹਿੰਦੇ ਉਹ ਆ ਖੰਬੇ 'ਚ ਮਾਰਿਆ ਕਹਿੰਦੇ ਇਹਨਾਂ ਨੇ। ਹੈਂ ਮਸ਼ੀਨ ਖੰਬੇ 'ਚ ਮਾਰੀ ਹੈਂ।
ਉਹ ਨਹੀਂ, ਤਾਰਾਂ ਕੱਸਦੇ ਸੀ,
ਸਰਦਾਰ ਦੱਸਦਾ ਮੈਨੂੰ, ਕਹਿੰਦਾ ਖੰਬੇ ਨਾਲ ਲਾਤੀ ਇਹਨਾਂ ਨੇ, ਐਵੇਂ ਕਹਿੰਦਾ ਲਮਕਾ ਹੀ ਦਿੱਤਾ ਉਹ ਵਾਲਾ। ਨੀਵਾਂ ਤੇ ਅੱਗੇ ਦੂਜੀ ਮਸ਼ੀਨ ਦਾ ਫੇਰ ਵੀ ਠੀਕ ਆ, ਮਠਾੜੂ ਦਾ ਬਹੁਤ ਜ਼ਿਆਦਾ ਨੀਵਾਂ ਵਾ। ਇਹਦੀ ਹੁਣ ਛਤਰੀ ਜਿਹੜੀ ਆ ਨਾ ਫੋਰ ਵੀਲ ਦੀ, ਉਹ ਹੈਗੀ ਆ ਥੋੜੀ ਦੂਜੇ ਨਾਲ ਨੀਵੀਂ ਆ, ਪਰ ਇਹ ਵੀ ਲੱਗਦੀ ਇਹਦੇ ਨਾਲ। ਜਿਹੜੀ ਦੂਜੀ ਮਸ਼ੀਨ ਆ ਉਹ ਉੱਚੀ ਜ਼ਿਆਦੀ ਆ, ਉਹਦਾ ਕੋਈ ਰੌਲਾ ਹੀ ਨਹੀਂਗਾ। ਆਵੇ ਹੁਣ ਇਹਨਾਂ ਨੇ ਵੈਲਡਿੰਗ ਮੁਲਡਿੰਗ ਕੀਤੀ ਆ, ਇਹ ਕੁਛ ਨਾ ਕੁਛ ਦੂਏ ਤੀਏ ਦਿਨ ਕਰਦੇ ਰਹਿੰਦੇ ਐ। ਰਾਜੇ ਸਿੱਧਾ ਰਾਜੇ ਹੁਣਾਂ ਨੂੰ ਕਿਹੜਾ ਕੋਈ ਸਿੱਧਾ ਕੰਮ ਆਉਂਦਾ, ਦੂਏ ਤੀਏ ਦਿਨ ਪੁੱਠਾ,
ਉਹ ਤਾਰਾਂ ਢਿੱਲੀਆਂ ਸੀਗੀਆਂ, ਤਾਰਾਂ ਕੱਸਦੇ ਸੀ, ਤਾਰਾਂ ਢਿੱਲੀਆਂ ਸੀ, ਤਾਰਾਂ ਕੱਸਦੇ ਸੀਗੇ ਤੇ ਉਹ ਤਾਂ ਕਰਕੇ ਉਧਰ ਨਾਲ ਲਾ ਕੇ ਕੱਸੀਆਂ।
ਦੂਏ ਤੀਏ ਦਿਨ ਤੁਸੀਂ ਕੁਛ ਨਾ ਕੁਛ ਕਰਦੇ ਰਹਿੰਦੇ ਆ।
ਬਿਲਕੁਲ ਕਰਨਾ ਵੀ ਚਾਹੀਦਾ, ਨੋ ਨੁਕਸਾਨ,
ਨੁਕਸਾਨ ਫਾਇਦਾ ਨਹੀਂ, ਫਾਇਦਾ ਤੁਸੀਂ ਕੁਛ ਨਹੀਂ ਕਰਦੇ, ਨੁਕਸਾਨ ਨੁਕਸਾਨ ਹੀ ਕਰਦੇ ਤੁਸੀਂ।
ਫਾਇਦਾ ਹੀ ਫਾਇਦਾ ਕਰੀਦਾ ਯਾਰ। ਅੱਜ ਸਰਦਾਰਾਂ ਦੀ ਕਣਕ ਵੱਢ ਹੋ ਰਹੀ ਆ,
ਹਾਂ
ਸਾਲਾ ਡਿੱਗਣਾ ਪਈ।
ਮੇਰੀ ਗੱਲ ਸੁਣ ਫਿਰ ਰਾਜੇ, ਬਾਹਰਲੇ ਬੰਦੇ ਨੂੰ ਕੀ ਕਹਿਣਾ, ਕੀਰਤ ਨੂੰ ਕੁਛ ਕਹਿਣਾ ਚਾਹੁੰਦਾ?
ਹਾਂਜੀ ਸਰ। ਨਹੀਂ, ਉਹਨੂੰ ਗੁੱਡ ਲੱਕ ਹੀ ਕਹਿਣਾ ਬਸ,
ਬਾ ਠੀਕ ਆ,
ਸਾਰੇ ਤਰੱਕੀਆਂ ਦੇਵੇ ਉਹਨੂੰ, ਕੰਮ ਚੰਗੀ ਤਰ੍ਹਾਂ ਵਧੀਆ ਚੱਲੇ, ਪੱਕਾ ਹੋਵੇ, ਛੇਤੀ ਆਵੇ, ਉਹ ਵੀ ਆਣ ਕੇ ਭੈਣ ਦੇ ਹੋਵੇ ਦੀ ਹੋਵੇ ਦੀ ਧੂੰ ਕਢਾਵੇ, ਉਹ ਵੀ ਆਣ ਕੇ,
ਪੱਕਾ ਆਵੇ, ਛੇਤੀ ਆਵੇ। ਮੈਂ ਆਨੰਦਪੁਰ ਮੇਲੇ ਜਾਣਾ, ਉਹਨੂੰ ਨਾਲ ਲੈ ਕੇ ਜਾਈਏ। ਆਹੋ
ਉਹ ਵੀ ਬਹੁਤ ਭੈਣ ਕਰਦਾ ਹੁੰਦਾ ਸੀ ਕੰਮ।
ਤਵੀਆਂ ਤਵੀਆਂ ਉਹੀ ਲਾਉਂਦਾ ਹੁੰਦਾ ਸੀ ਅਰਸ਼ ਨਹੀਂ।
ਉਹ ਵੀ ਇਹੀ ਚੀਜ਼ ਸੀ ਸਿਰਾ ਤੂੰ ਦੋ ਰੁਪਏ ਉੱਤੇ ਹੀ।
ਉੱਤੇ ਹੀ, ਉੱਤੇ ਹੀ, ਉਹ ਇਹ ਤੋਂ ਉੱਤੇ ਹੀ। ਵੇਲਾ ਗੱਲ ਸੁਣ ਲੈ ਰਾਜੇ ਦੀ, ਕਹਿੰਦਾ ਕੀਰਤ ਜਾਣਾ ਉਹ ਦੋ ਰਤੀਆਂ ਇਹ ਤੋਂ ਉੱਤੇ ਹੀ ਅਰਸ਼ ਤੋਂ। ਮੈਂ ਇਹਨੂੰ ਆਖਦਾ ਤੂੰ ਕੁਝ ਕਹਿਣਾ ਚਾਹੁੰਦਾ ਉਹਦੇ ਬਾਰੇ? ਕਹਿੰਦਾ ਕਹਿੰਦਾ ਛੇਤੀ ਪੱਕਾ ਪੱਕਾ ਹੋਵੇ ਤੇ ਬਾਹਰੋਂ ਆਵੇ, ਗਾਂਹ ਮੇਲੇ ਜਾਈਏ। ਰਾਜੇ ਜਾਣਾ ਮੇਲੇ ਅਗਲੀ ਵਾਰੀ? ਰਾਜੇ ਨੂੰ ਲੈ ਕੇ ਜਾਣਾ ਯਾਰ ਆਪਾਂ ਅਗਲੀ ਵਾਰੀ।
ਇਹ ਕਰਮਾਂ 'ਚ
ਨਹੀਂ, ਤੈਨੂੰ ਲੈ ਕੇ ਜਾਣਾ ਆਪਾਂ, ਕਰਮ ਕਰਮ ਆਪਣੇ ਨਾਲ ਹੀ ਆ।
ਕਰਮਾਂ 'ਚ ਹੋਇਆ ਜ਼ਰੂਰ ਜਾਵਾਂਗੇ।
ਲਓ ਜੀ, ਕਹਿੰਦੇ ਮੇਰੇ ਵੀਰ ਕੌਣ ਆ ਗਿਆ, ਬਾਕੀ ਮੁੰਡੇ ਜਾਣਦੇ ਆ ਮੋਟਰਸਾਈਕਲ ਦੇ ਪਿੰਡ। ਅਸੀਂ ਚੱਲੇ ਸਮਾਨ ਲੈਣ, ਕੀ ਲੈਣ ਚੱਲੇ ਵੀ ਦੱਸ ਦੇ ਮਾੜਾ ਜਿਹਾ। ਰਗੜਾ ਲਾਉਣ ਲੱਗੇ ਆ ਤੇ ਮੋਟਰ ਤੇ, ਠੀਕ ਆ। ਉਹਦੇ ਵਾਸਤੇ ਗੱਡੀ 'ਚ ਪਿਆ ਅਰਸ਼ਲੀ 'ਚ ਰਸਤ, ਉਹ ਚੱਕ ਕੇ ਲਿਆਉਣੀ ਆ ਤੇ ਆ ਕੇ ਲਾਵਾਂਗੇ ਰਗੜਾ। ਬਾਕੀ ਬਾਰਾਂ ਤੇਰਾਂ ਜਣੇ ਹੈਗੇ ਸੀ, ਠੀਕ ਆ। ਬਾਕੀ ਖਿੰਡਾ ਸਾਹਿਬ, ਤੁਸੀਂ ਕੁਛ ਕੁਛ ਕਹਿਣਾ ਕਹਿਣਾ ਚਾਹੁੰਦੇ? ਤੁਸੀਂ ਹਾਰਨ ਬਹੁਤ ਕਰਾਉਂਦਾ ਮੋਟਰਸਾਈਕਲ ਤੇ। ਅਸਲ 'ਚ ਨਾ ਹਾਰਨ ਖਰਾਬ ਆ, ਇਹ ਸਹੀ ਵੱਜਦਾ ਨਹੀਂ ਨਾ।
ਆਵਾਜ਼ ਆਵਾਜ਼ ਹੋਰ ਤਰ੍ਹਾਂ
ਆਪਾਂ ਹੁਣ ਨੱਪੀ ਰੱਖ
ਹੈਗੇ ਰਾਹ ਵਾ।
ਹੈਗੇ ਤਾਂ ਅਸਲ 'ਚ ਉਹ ਲੱਗੇ ਦੂਏ, ਉਹ ਚੱਲਦੇ ਨਹੀਂ।
ਵੱਜਦੇ ਹੋਰ ਤਰ੍ਹਾਂ ਦੇ ਆ।
ਤੇਰਾ ਬੇੜਾ ਮਰ ਜੇ। ਮਹਿੰਦਰਾ ਜਿਹਾ ਲੈ ਕੇ ਲੰਘਿਆ ਬੜੀ ਸਪੀਡ ਤੇ। ਤੇ ਕਣਕ ਵਢਾਉਂਦੇ ਆ ਉਧਰ ਟਰੈਕਟਰ ਤੇ, ਅਸੀਂ ਇੱਧਰ ਬਹਿ ਗਏ, ਆ ਕੇ ਰਗੜਾ ਲਾਉਣ ਲੱਗ ਪਏ ਆ। ਹਨਾ ਅਨਮੋਲ?
ਨਹੀਂ ਕਹਿੰਦੇ ਰਗੜਾ ਲਾ ਲਈਏ, ਚਾਹ ਬਹੁਤ ਵਧੀਆ ਵਾ।
ਆ ਭਾਜੀ ਹੁਣੀ ਇੱਥੇ ਕਰਦੇ ਆ ਦੂਜੇ ਦੇ ਇਹਨਾਂ ਦੀ ਨੇ ਰਾਖੀ ਹੋਈ ਕਰਦੇ ਇੱਕ ਹਿਸਾਬ ਦੀ ਗੱਠਾਂ ਦੀ।
ਲਾੜੀ ਆਪਣਾ ਵਾ ਇਹ।
ਪਲਾਂਟ ਹੀ ਭਾਜੀ ਉਹਨਾਂ ਦਾ। ਤੇ ਉਸਤਾਦ ਹੁਣੀ ਉੱਧਰ ਲੱਗੇ ਪਏ ਆ, ਇੱਧਰ ਵੀ ਆ ਵੀ ਗੱਠਾਂ ਦੀ, ਉਹ ਵੀ ਜ਼ਿੰਮੇਵਾਰੀ ਸਾਰੀ ਤੁਹਾਡੇ ਕੋਲ ਨਾ।
ਵਾਹ, ਆਪਣੇ ਦਾ ਆਪਣੇ ਦਾ।
ਰਾਤ ਦਿਨ ਡਿਊਟੀ ਹੁੰਦੀ ਆ। ਵੀਰ ਦਿਨ ਦਿਨ ਹੁੰਦਾ ਵਾ, ਰਾਤ ਨੂੰ ਬੰਦੇ ਹੋਰ ਹੁੰਦੇ ਆ। ਬਾਕੀ ਰਗੜਾ ਇੱਥੇ ਮਿੱਤਰੋ ਰੋਜ਼ ਲੱਗਦਾ ਵਾ। ਕਿਸੇ ਵੀਰ ਭਰਾ ਨੇ ਆਉਣਾ ਹੋਵੇ ਨਾਂਗੇ ਦੇ ਟੱਪ ਦੇ ਗਿੱਦੜਪਿੰਡੀ ਰੋਡ, ਕੰਟੈਕਟ ਕਰ ਲਿਓ।
ਗਾਇਸ ਵੀਰੇ ਆਇਓ।
ਗਾਇਸ ਵੀਰੇ ਆ ਜਾਓ। ਗਾਇਸ ਵੀਰੇ, ਗਾਇਸ ਵੀਰੇ ਨਹੀਂ, ਨਾਲ ਹੀ ਤਾਂ ਹਾਂਜੀ ਕੀ ਹਾਲ ਦੋਸਤੋ?
ਹਾਂਜੀ, ਕੀ ਹਾਲ ਚਾਲ ਦੋਸਤੋ? ਆਪਾਂ ਵੀ ਤਾਂ ਰਗੜਾ ਆਈ ਲਾਈਦਾ ਆ ਜਰੂਰ ਜੀ। ਅ- ਅ- ਅੱਜ ਇੱਥੇ ਹੀ ਆਪਾਂ ਲਾਉਂਦੇ ਤਾਂ ਹੈਗੇ ਪਏ ਆਏ ਆ।
ਲਓ ਜੀ, ਆ ਤਿਆਰ ਹੋ ਗਿਆ ਜੀ।
ਗਿੱਦੜਪਿੰਡੀ ਰੋਡ ਤੇ ਤਾਂ ਨਹੀਂ ਰਗੜਾ ਤਾਂ ਨਹੀਂ ਲੱਗਦਾ ਤਾਂ ਨਹੀਂ ਹੋਣਾ ਫੇਰ ਵੀ ਤੇਰੇ ਤਾਂ ਨਹੀਂ ਕਰਕੇ ਤਾਂ ਨਹੀਂ ਤਸੀਰ ਠੰਡੀ ਤਾਂ ਨਹੀਂ ਹੈਗੀ।
ਹਾਂ, ਤੀਰ ਠੰਡੀ ਕਰ ਲੈਣਾ।
ਬੰਦੇ ਅੱਜ ਮੈਂ ਮੌਸਮ ਪਹਿਲਾਂ ਗਰਮੀ ਜੀ ਬਹੁਤ ਪਈ ਸੀ, ਹੁਣ ਵਾਹਵਾ ਲਾਪੀ ਵਗਣਾ ਨਾ ਬਹੁਤ।
ਕੱਲ ਗਰਮੀ ਜ਼ਿਆਦਾ ਸੀ ਯਾਰ।
ਕੱਲ ਜ਼ਿਆਦਾ ਸੀ ਯਾਰ, ਕੱਲ ਤੇ ਬੁਰਾ ਹਾਲ ਹੀ। ਪਰਸੋਂ ਵਿਆਹ ਗਏ, ਇਹਦਾ ਏਸੀ ਅੱਗੋਂ ਨਹੀਂ ਉੱਠੇ, ਏਸੀ ਵਾਲਾ ਕੂਲਰ ਜਿਹਾ ਲਾਇਆ ਸੀ ਇਹਨਾਂ ਨੇ। ਮੈਂ ਖੰਡ ਖੁੰਡ ਤਿਆਰ ਐ, ਬਰਫ ਦੇ ਦੋ ਡੂੰਘੇ ਲੈ ਆਂਦੇ ਆ, ਗੱਲਬਾਤ ਓਕੇ ਆਵੇ। ਪਾਣੀ ਪੂਣੀ ਆ ਤੁਹਾਨੂੰ ਪਤਾ ਫੇ ਮਗਜ ਵੀ ਅਸੀਂ ਦੋ ਤਰ੍ਹਾਂ ਦੇ ਲਿਆਂਦੇ ਆ ਠੰਡੇ, ਇੱਕ ਦਵਾਣੇ ਦੇ ਤੇ ਇੱਕ ਖਰਬੂਜੇ ਦੇ। ਗੱਲਬਾਤ ਕਰਾਵਾਂਗੇ ਪੂਰੀ, ਬੰਦੇ ਠਾਰ ਦਨੇ ਆਪਾਂ। ਬੰਦਾ ਸਾਡਾ ਦੂਓ ਦੂ ਜੋਰੋ ਜੋਰ ਲੱਗਾ, ਕਹਿੰਦਾ ਕੋਈ ਕਮੀ ਪੇਸ਼ੀ ਰਹਿ ਨਾ ਜਾਵੇ। ਭਰ ਭੁਰ ਕੇ ਟਰਾਲੀ ਆਹ ਨੇ ਲਿਆ ਖਿਲਾਰਤੀ ਇੱਥੇ। ਮੋਲਾ ਲੈ ਕੇ ਆ ਗਿਆ ਕੂ। ਦੇਖਿਓ ਮੁੰਡਿਓ, ਗੱਲਬਾਤ ਨਾ ਗੱਲਬਾਤ ਡਰਨੋਂ ਮੱਲੋ ਮੁਹੱਲਾ ਹੀ ਆ।
ਸਾਨੂੰ ਡਰਾਈ ਦਿੱਤਾ ਤੂੰ ਯਾਰ।
ਤੁਸੀਂ ਅੰਕਲ ਨੂੰ ਡਰਾਤਾ ਯਾਰ।
ਆਹ
ਵੱਢਿਆ ਗਿਆ, ਵੱਢੀ ਗਈ ਕਣਕ। ਕਿੰਨੇ ਕਿੰਨੇ ਕਿੱਲੇ ਵੱਢ ਲਏ ਅਰਸ਼?
ਵੱਡੇ ਪੰਜ ਪੰਜਾਂ ਕਿੱਲਿਆਂ ਟਰਾਲੀ
ਕਿੰਨੇ ਕਿੱਲੇ ਵੱਢੇ? ਪੰਜ ਕਿੱਲੇ। ਛੇਵੇਂ ਕਿੱਲੇ ਨੂੰ ਲੱਗੀ ਪਈ ਆ। ਛੇ ਕਿੱਲੇ ਪੈ ਚੱਲੇ ਆ। ਉਹਨੂੰ ਕੋਈ ਫਰਕ ਨਹੀਂ ਹੈ ਨਾ ਅੰਕਲ ਜੀ?
ਨਹੀਂ, ਅਜੇ ਦੋ ਹੋਰ ਪੈ ਜਾਣੇ ਆ।
ਉਹ ਚਲੋ ਜੀ, ਛੇ ਤੋਂ ਅੱਠ ਕਿੱਲੇ ਪੈ ਜਾਣੇ ਆ। ਇਹ ਤਾਂ ਫਿਰ ਛੇਤੀ ਕੰਮ ਨਿਬੜ ਜਾਣਾ। ਚਾਰ ਕੁ ਗੇੜੇ ਲੱਗਣੇ ਆ ਸ਼ਹਿਰ ਦੇ, ਚਾਰ ਪੰਜ ਗੇੜੇ ਲੱਗਣੇ, ਚਾਰ।
ਚਾਰ ਪੰਜ ਟਰਾਲੀਆਂ ਹੋ ਗਈਆਂ ਸਾਡੀਆਂ।
ਇਦਾਂ ਦੇ ਮੁਹੱਲੇ ਦੇ ਤਿੰਨ ਕੁ ਗੇੜੇ ਲੱਗਣੇ, ਦੋ ਤਿੰਨ ਹੀ ਲੱਗਣੇ, ਚਾਰ ਲੱਗਣੇ। ਮੰਨ ਕੇ ਚੱਲ ਜੇ ਆਹ ਟਰਾਲਾ ਹੋਵੇ ਤੇ ਆਹ ਟਰਾਲਾ ਹੋਵੇ ਤੇ ਤੇਰੇ ਟਰਾਲੀਆਂ ਛੋਟੀ, ਫੇਰ ਸਵੇਰ ਨੂੰ ਇੱਕ ਗੇੜਾ ਲਾਏ ਤੇ ਇੱਕ ਗੇੜਾ ਅਗਲੇ ਦਿਨ ਲਾਏ, ਬਸ।
ਆਹ ਟਰਾਲਾ ਹੋਵੇ ਸਹੀ ਛੇਤੀ ਹੋਈ ਜਾਊ। ਆਪਣੇ ਦੋ ਤਿੰਨ ਹੀ ਹੋਣੇ ਆ।
ਉਹੀ ਤਾਂ ਮੈਂ ਤੈਨੂੰ ਕਹਿ ਹੁੰਦਾ, ਏਦਾਂ ਮੁਹੱਲੇ ਦੇ ਗੇੜੇ ਵਾਹ ਬਣ ਜਾਂਦੇ ਆ ਨਾ। ਕਿੰਨੇ ਬਣ ਜਾਣੇ ਹੁਣ ਤੇਰੇ ਉਦਾਂ ਹਿਸਾਬ ਨਾਲ ਮੰਨ ਕੇ ਚੱਲ?
ਉਹਦਾ ਇੱਕ ਤੋਂ ਵੱਧ ਲੱਗ ਜਾਣਗੇ।
ਹਾਂ ਚਲੋ, ਬਾਕੀ ਆ ਬਾਨੀ ਹੋਣੀ ਨਾਲ ਆ। ਬੁਰਾ ਹਾਲ ਆ, ਟਾਹਲੀ ਪੱਟੀ ਗਈ।
ਵੱਧ ਹੀ ਲੱਗਣ ਹਾਂਜੀ, ਜਿਹੜੇ ਵੱਧ ਹੀ ਲੱਗਣ।
ਹੈਲੋ ਕੀ ਹੁੰਦਾ? ਹੈਲੋ ਕੀ ਹੁੰਦਾ?
ਹੈਲੋ।
ਏਦਾਂ ਕਹਿਣਾ, ਹੈਲੋ ਨਹੀਂ ਕਹਿਣਾ। ਹਾਂਜੀ, ਕੀ ਹਾਲ ਚਾਲ ਦੋਸਤੋ?
ਆ ਵੇਖ ਲਾ, ਅੰਕਲ ਹੀ ਕਹਿੰਦਾ। ਹਾਂਜੀ, ਕੀ ਹਾਲ ਚਾਲ ਹੈ ਦੋਸਤੋ?
ਠੀਕ ਜੋ?
ਹਾਂਜੀ, ਆਜੋ।
ਆ ਜਾਓ।
ਅੰਕਲ ਕਹਿੰਦਾ ਗੇੜੇ ਜਿੰਨੇ ਵੱਧ ਲੱਗਣਗੇ ਉਨੇ ਪੈਸੇ ਵੱਧ ਮਿਲਣੇ ਆਪਾਂ। ਹਾਂ, ਉਹਨੇ
ਹਾਂ ਚਲੋ, ਇਹ ਵੀ ਵਧੀਆ। ਇਹ ਆਪਣੇ ਫੋਰਮੈਨ ਸਾਹਿਬ ਮੇਨ ਮਸ਼ੀਨ।
ਗੇੜਾ ਵੀ ਆ ਵੇਖ ਲਾ, ਹੁਣ ਤਿੰਨ ਚਾਰ ਲੱਖ ਚ ਲੱਗਦਾ ਵਾ।
ਤਿੰਨ ਚਾਰ ਲੱਖ ਦਾ ਗੇੜਾ ਉਹ
ਗੇੜਾ ਹੀ ਉਹ ਹੋਰ ਜਿਹਨੇ ਲਾ ਲਿਆ ਉਹਦੇ ਹੀ ਆ।
ਉਹਦੇ ਹੀ ਆ, ਅਰਸ਼ ਦੇ ਹੀ ਆ, ਅਰਸ਼ ਦੇ ਹੀ।
ਸਾਢੇ ਤਿੰਨ ਲੱਖ ਦੀ ਕਣਕ ਹੋਣੀ ਵਿੱਚ ਉਹਦੇ। ਆਹ ਦੇਖ ਲਾ
ਹਲੇ ਲੱਖ ਡੇਢ ਲੱਖ ਦੀ ਹੋਰ ਪੈ ਜਾਣੀ ਆ। ਮਾਂ ਪੰਜ ਲੱਖ ਦਾ ਟਰਾਲਾ ਤੇ ਪੰਜ ਲੱਖ ਉਹਦੇ ਵਿੱਚ ਆ।
ਸਾਰੀ।
ਦਸ ਲੱਖ ਰੁਪਇਆ ਇਕੱਠਾ ਜਾ ਰਿਹਾ ਤੇ ਅਗਲੇ ਬੰਨੇ ਤੇ ਤੇਰਾਂ ਲੱਖ ਦਾ ਟਰੈਕਟਰ, ਆਹੋ ਸਿੱਧਾ ਛੱਬੀ ਲੱਖ ਜਾ ਰਿਹਾ ਤੁਰਿਆ। ਤੇ ਲੋਕਾਂ ਕਹਿਣਾ ਹੋਵੇ ਡੈਕ ਲਾਇਆ ਤੁਰਿਆ ਉਹਦੇ ਕਮਲਿਆਂ ਵਾਂਗੂ। ਉਹਨਾਂ ਨੂੰ ਕੀ ਪਤਾ ਛੱਬੀ ਲੱਖ ਤੁਰਿਆ ਜਾਂਦਾ। ਬਾਨੀ ਛੱਬੀ ਲੱਖ ਦੀਆਂ ਫੋਟੋਆਂ ਵੇਖੀਆਂ ਨਾ ਤੇ ਗੂਗਲ ਤੇ।
ਨਹੀਂ ਵੇਖਿਆ, ਨਹੀਂ ਵੇਖਿਆ। ਛੱਬੀ ਲੱਖ ਦੀ ਨੋਟ ਨਹੀਂ ਆਈ ਹਜੇ। ਆਹ ਏਦਾਂ ਨੀ ਨਾ ਉਹ ਬੰਨਾ ਰਹਿੰਦਾ ਬੰਟ ਜਾ ਕੇ।
ਲੈ ਚਲੋ ਜੀ, ਚਲੋ ਜੀ, ਦੇ ਦੋ, ਦੇ ਦੋ ਮੁਬਾਰਕਾਂ, ਦੇ ਦੋ ਮੁਬਾਰਕਾਂ।
ਹਾਂ, ਹੋਰ ਵੀਡੀਓ ਤੇ ਦੱਸ ਦੇ ਬੰਨਾ ਰਹੀ।
ਠੀਕ ਆ।
ਹਾਂ, ਆ ਜਾ
ਬਸ ਛੇ ਕਿੱਲੇ ਵੱਢੇ ਗਏ ਆ।
ਇੱਥੇ ਅੱਗੇ ਲੈ ਆ।
ਆਦੇ ਬੜਾ ਕਾ ਛੇ ਕਿੱਲੇ ਪਏ ਆ।
ਪੱਧਰੇ ਕਰ ਦਿੰਨੇ ਆ,
ਸਾਰੇ ਸਾਰੇ ਪਾਉਣੇ ਨੇ।
ਪਾ ਦੇ ਸਾਰੇ ਹੀ।
ਲਓ ਜੀ ਮਿੱਤਰੋ, ਛੇ ਕਿੱਲੇ ਪੈ ਗਏ ਆ, ਉਧਰ ਵੀਡੀਓ ਬਣਦੀ ਪਈ ਆ। ਹਾਂਜੀ ਦੋਸਤੋ, ਕੀ ਹਾਲ ਚਾਲ?
ਕੰਮ ਕਰ ਲਈਏ।
ਨਹੀਂ ਨਹੀਂ, ਇਹ ਬਣਦਾ ਵੀਰ ਮੁੰਡਾ। ਨਾਲੇ ਮੁੰਡੇ ਨੇ ਵੀਹ ਕੇ ਦਾ ਕੇਕ ਕੱਟਣਾ। ਨੌ ਸੌ ਕਿੰਨੇ ਹੋ ਗਏ ਆ?
ਉਹ ਐਵੇਂ ਛੱਡੀ ਜਾਂਦਾ।
ਨਹੀਂ ਨਹੀਂ, ਕੱਟਣਾ ਵਾ।
ਕੇਕ ਕੱਟ ਲਾਂਗੇ, ਬਹਾਨਾ ਹੀ ਹੁੰਦਾ ਆਪਣਾ ਵੀ।
ਹਾਂ, ਇਹ ਯਾਰ ਵੀਹ ਹਜ਼ਾਰ ਫੋਲੋਵਰ ਹੋ ਚੱਲਿਆ ਦਾ ਕੇਕ ਨਹੀਂ ਕੱਟਣਾ। ਇਹ ਮੀਤੇ ਵੀਰ ਨੂੰ ਤਾਂ, ਮੀਤੇ ਵੀਰ ਜੇ ਤੂੰ ਆ ਵਲੌਗ ਵੇਖਦਾ ਹੈ ਨਾ, ਮੁਬਾਰਕਾਂ ਦੇਈ ਇਹਨੂੰ ਪੂਰੀਆਂ ਵੀਰ ਨੂੰ ਜਿੰਨੀਆਂ ਬਣਦੀਆਂ।
ਕੱਟਾਂਗੇ ਭਾਈ, ਕੱਟਾਂਗੇ।
ਓਏ ਰਾਜੇ, ਰਾਜੇ ਕਿੰਨੇ ਕਿੱਲੇ ਵੱਢੇ ਗਏ ਹੈਂ? ਨਹੀਂ ਸੱਚ ਬੋਲੋ ਯਾਰ। ਕਿੱਦਾਂ ਕਿੱਦਾਂ ਕਿੱਦਾਂ? ਦੁਬਾਰਾ ਦੱਸ ਮਾੜਾ ਹੈ ਦੁਬਾਰਾ।
ਮਿੱਠਾ ਪੱਤੀ ਓਕੇ, ਕੰਮ ਰੱਖਿਆ ਠੋਕ ਕੇ।
ਆ ਇਹਨੂੰ ਆਪਾਂ ਚੀਜ਼ੀ ਦੇਣ ਲੱਗੇ ਆ। ਹਲਾ ਟੌਫੀ।
ਆਣੀ ਯਾਰ, ਉਹ ਤੇਰਾ ਬੇੜਾ ਤਰਜ, ਉਹ ਤੇਰਾ ਬੇੜਾ
ਉਹ ਤੇਰੀ ਮੈਂ ਕਿਹੜਾ ਡਰਿਆ, ਉਹਦੇ ਕਰਿਆ।
ਜੋ ਮਰਜੀ ਗਈ ਆ।
ਐਵੇਂ ਕਰਿਆ। ਕਹਿੰਦਾ
ਤੂੰ ਜੇਬ ਚੋਂ ਕੱਢ ਕੇ ਚੀਜ਼ ਏਦਾਂ ਥੋੜਾ ਡਰਾਉਣਾ ਸੀ ਯਾਰ ਮੈਨੂੰ।
ਇੱਕ ਵਾਰੀ ਤਾਂ ਪੈਰ ਚੱਕੇ ਗਏ, ਇੱਕ ਵਾਰੀ ਤਾਂ ਪੈਰ ਚੱਕੇ ਗਏ।
ਤੂੰ ਤੂੰ ਜੂਹ ਹੀ ਛੱਡ ਗਿਆ ਸੀ।
ਉਹ ਇਹਨੇ ਮੇਰੀ ਵੀਡੀਓ ਬਣਾ ਲਈ।
ਆ ਭਾਜੀ ਨੂੰ ਦੇ ਦੇ ਯਾਰ ਥੋੜਾ ਕੋਈ।
ਆ ਵੀ ਲੱਦ ਗਏ, ਹੁਣ ਛਕਣ ਆ ਗਏ ਸ਼ਰਦਾਈ, ਸ਼ਰਦਾਈ ਨੂੰ ਛਕਣ ਆ ਗਏ ਆ।
ਆ ਭਾਜੀ ਨੂੰ ਵੀ ਦੇ ਦੇ ਥੋੜਾ। ਉਹ ਨਹੀਂ ਦੇ ਦੇ।
ਲੈ ਫੜਾ ਦਿਆਂ, ਮੈਂ ਭਾਈ ਨੂੰ ਫੜਾ ਦਿੰਦਾ।
ਆ ਲਓ ਪਾਓ
ਇਦਾਂ ਇਦਾਂ
ਭਾਜੀ ਨੂੰ ਪਾ ਦੇ ਫਿਰ।
ਭਾਈ ਇਹ ਫੜਿਓ ਮਾੜਾ ਜਿਹਾ,
ਬਾਓ।
ਫ- ਫੜਿਆ ਸਹੀ ਚੀਜ਼ ਆ ਤੁਹਾਡੇ ਕੰਮ ਦੀ।
ਨੋ ਨੋ ਨੋ, ਨਹੀਂ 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 ਬਸ ਇਹਨਾਂ ਇਹਨਾਂ ਕੋਲ ਕਿੱਧਰ ਪਿੰਡੀਆਂ ਜਾ ਕੇ ਆਣ ਕੇ
ਉਹ ਨਹੀਂ ਯਾਰ।
ਚਲੋ ਜੀ, ਸ਼ਰਦਾਈ ਸ਼ਰਦਾਈ ਛਕ ਕੇ ਹੁਣ ਜਾਂਦੇ ਆ
ਫੁਲਕਾ ਪਵਾ ਕੇ।
ਪੀਣਾ ਹੋਰ ਯਾਰ?
ਸ਼ਹਿਰ ਨੂੰ, ਮੰਡੀ। ਮੰਡੀ 'ਚ ਮੁੰਡਾ ਕਹਿੰਦਾ ਲਾ ਕੇ ਆਣੀ ਵਾਲਾ, ਐਵੇਂ ਹੱਸੀ ਜਾਂਦਾ।
ਕੀ ਆ ਬੜੀ ਕੀ ਹੈ ਕਿ ਨਹੀਂ?
ਕੀ ਨਹੀਂ ਹਲੇ ਨੀ ਮੈਂ ਪੀਤੀ।
ਆਹਾਂ ਚੱਲ ਚੈੱਕ ਕਰਨੀ ਆ, ਇੱਥੇ ਲਾਗੇ ਬਹਿ ਗਿਆ।
ਲਓ ਜੀ, ਕੱਢ ਲਿਆ ਬਾਹਰ ਖੱਤੇ ਚੋਂ, ਪਰੇ ਜਾਂਦੇ ਵੇ ਮੁੰਡੇ ਹੱਥ ਕਰਾਉਂਦੇ ਪੂਰੀ। ਐਂ ਦੋ ਵੀਰ ਵੀਰ ਮੇਰੇ ਵਿੱਚ ਨਾ ਮਾਰ ਦਿਓ ਕਿਤੇ ਐਵੇਂ ਕਿਤੇ। ਹੋਰ ਗਰੀਬ ਦਾ ਕੁੰਡਾ ਕੀਤਾ ਉਹਨੇ, ਮੈਂ ਗਰੀਬ ਨੂੰ ਪੱਧਰਾ ਜਿਹਾ ਕੀਤਾ ਹੋਇਆ, ਐਵੇਂ ਸਹੀ ਜਿਹਾ ਕੀਤਾ ਹੋਵੇ। ਤੁਰੇ ਜਾਂਦੇ ਵੀ ਪਿੰਡ ਨੂੰ, ਦੇਖੋ ਕੀ ਮਾਹੌਲ ਚੱਲਦਾ ਹੁਣ। ਮੰਡੀ ਜਾਣਾ ਕਿ ਹੁਣ ਦੇਖੋ ਕੀ ਬਣਦਾ। ਅਰਸ਼ ਕੀ ਕਹਿੰਦਾ, ਮਤਲਬ ਉੱਥੇ ਘਰੇ ਜਾ ਕੇ ਪਤਾ ਲੱਗਣਾ। ਤੇ ਹੁਣ ਮੁੰਡੇ ਆ ਗੱਲਬਾਤ ਆਵੇ, ਸਮਾਈਲ ਚੈੱਕ ਕਰ ਬੰਦੇ ਦੀ। ਸ਼ਹਿਰ ਲਾਗੇ ਪਹੁੰਚ ਚਲੇ ਵਾ, ਆਹ ਪਿੰਡ ਲੰਘਿਆ ਤੇ ਅੱਗੇ ਆਪਣਾ ਸ਼ਹਿਰ ਆ ਜਾਣਾ। ਮਸ਼ੀਨਾਂ ਦਾ ਜ਼ੋਰ ਸਾਰੇ ਪਾਸੇ ਪਿਆ। ਇਹ ਦਸ ਦਸ ਪੰਦਰਾਂ ਦਿਨਾਂ 'ਚ ਸਾਰੀ ਕਣਕ ਵੱਢੀ ਜਾਣੀ। ਝੋਨੇ ਵਾਰੀ ਟਾਈਮ ਲੱਗਦਾ ਹੁੰਦਾ। ਬਾਕੀ ਹੁਣ ਮਿਲਦੇ ਮੰਡੀ ਜਾ ਕੇ ਤੁਹਾਨੂੰ। ਮੁੰਡੇ ਆ ਗਏ ਕੰਡੇ ਦੇ, ਇਹਦਾ ਕੰਡਾ ਕਰਾ ਕੇ ਵੇਖਣਾ। ਛੱਤੀ ਤੀਹ ਦਾ ਕਰਾਇਆ ਸੀ, ਉਹਦਾ ਵੇਟ ਵੂਟ ਸਾਰਾ ਆਪਾਂ ਨੂੰ ਟਰਾਲੇ ਦੇ ਨਾਲ ਪਤਾ ਲੱਗ ਗਿਆ ਕੀ ਸਿਸਟਮ ਆ। ਹੁਣ ਇਹਦਾ ਵੇਖਦੇ ਟਰੈਕਟਰ ਦਾ ਕਿੰਨਾ ਬਣਦਾ, ਕੀ ਹਿਸਾਬ ਕਿਤਾਬ। ਆ ਗਏ ਆ, ਰੋਕ ਦੇ। ਇਹ ਬਣਿਆ ਤੇਰਾ ਉਤਰੋ ਥੱਲੇ, ਤੁਹਾਡਾ ਵੀ ਜਿਹੜਾ ਕੁਇੰਟਲ ਕੁਇੰਟਲ ਭਾਰ ਹੋਣਾ ਅੱਸੀ ਅੱਸੀ ਕਿਲੋ।
ਹੋਊਗਾ ਸੱਤਰ ਅੱਸੀ ਕਿਲੋ ਦਾ ਹੈਗਾ।
ਇਹ ਕਿੰਨਾ ਬਣਿਆ? ਦੋ ਦੋ ਸੌ ਦੋ ਦੋ ਕਿੰਨੇ ਕੁਇੰਟਲ ਬਣਿਆ?
ਦੇਖ ਲਾ, ਉਧਰ ਦਿਖਾ ਦੇ। ਹਾਂ,
ਕਿੰਨਾ ਬਣਦਾ ਤੂੰ ਆਪਣੇ ਹਿਸਾਬ ਨਾਲ ਦੇ ਨਾ। ਕਿੰਨਾ ਬਣਿਆ ਉਸਤਾਦ?
ਦੋ ਸੌ ਅੱਠ ਕੁਇੰਟਲ ਪੰਜਾਹ ਕਿਲੋ।
ਦੋ ਸੌ ਅੱਠ ਕੁਇੰਟਲ। ਬੰਦੇ ਪਹੁੰਚ ਗਏ ਮੰਡੀ, ਕਹਿੰਦੇ ਕਿਹਦੇ ਕੋ ਆ ਗਏ?
ਕਦੋਂ ਨਿਬੜ ਜਾਣਾ ਸੀ ਉਦੋਂ।
ਕਰੀ ਬੰਦਾ ਡਰ ਜਾਂਦਾ।
ਮੈਂ ਤੇ ਹੁਣ ਚੱਕ ਸੁੱਟਣ ਲੱਗਾ ਜਾਂਦਾ।
ਭਾਜੀ ਨਾਲ ਫੇਰ ਮਿਲਾਪ ਹੋ ਗਏ ਆ। ਮੰਡੀ ਪਹੁੰਚ ਗਏ ਮੁੰਡੇ,
ਆਪਾਂ ਲਾਉਣ ਵਾਲੇ ਡਰਾਈ ਜਾਣੇ ਦੇਖੀ।
ਪਹੁੰਚ ਗਏ ਪਹੁੰਚ ਗਏ ਮੁੰਡੇ ਮੰਡੀ। ਹੁਣ ਲੈ ਲੈ ਫੜਾ ਦੇ।
ਆ ਫੜ ਭਰਾਵਾ।
ਰੱਖ ਦਈਏ ਹੁਣ। ਬੱਕਾ ਜਿਹਾ ਲੱਗ ਗਿਆ, ਕਿੰਨਾ ਹੋ ਗਿਆ?
ਕੀ ਅੱਛਾ
ਸੱਤਰ ਹੋ ਚੱਲਾ।
ਹੂੰ, ਬੜੀ ਛੇਤੀ ਚਾਰਜ ਕੀਤਾ ਓਏ।
ਉਹ ਵਿਚਾਰਾ ਛੇਤੀ ਹੋ ਜਾਂਦਾ, ਛੇਤੀ ਡਾਊਨ ਹੋ ਜਾਂਦਾ।
ਕਿੰਨਾ ਟਾਈਮ ਲੱਗ ਗਿਆ ਆਉਂਦਿਆਂ ਆਉਂਦਿਆਂ, ਮਹਾਂ ਤੇ ਪਹੁੰਚੇ ਆ।
ਆ ਮੈਂ ਆ ਰੱਖਿਆ ਯਾਰ, ਆ ਮੈਨੂੰ
ਜਾਂ
ਆ ਟੂਲ
ਵਿੱਚ ਰੱਖਿਆ।
ਮੈਨੂੰ ਫੜਾ ਦੇ, ਮੈਂ ਲਾਉਂ ਡਾਊਨ।
ਟੂਲ ਚੜਾ ਦੇਣੇ ਲਿਆ, ਲਾਲਾ ਤੂੰ ਲਾਲਾ, ਮੁੜ ਕੇ ਮੈਂ ਲਾ ਲੂੰ, ਮੁੜ ਕੇ ਮੈਂ ਲਾ ਲੂੰ।
ਮੈਨੂੰ ਨਾ ਫੜਾਈ, ਇਹਨੇ ਡਾਊਨ ਕਰ ਦੇਣੀ। ਨਹੀਂ ਤੂੰ ਰਹਿਣ ਦੇ, ਤੂੰ ਇਹ ਕਰੀ ਭਰਾਵਾ, ਖਿੱਚ ਲੈਣਾ ਸਾਰੀ।
ਆ ਤੂੰ ਨੀ ਪਾਰ ਲਾ। ਫੇਰ ਲਵਲੀ ਵੀਰ ਕੋ ਆ ਗਏ ਆ। ਫੇਰ ਆ ਲਵਲੀ, ਫੇਰ ਆ ਲਵਲੀ ਵੀਰ, ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ,
ਲਵਲੀ ਗਈ
ਕਹਿੰਦੀ ਸਤਿ ਸ੍ਰੀ ਅਕਾਲ ਤੈਨੂੰ ਕਹਿੰਦੇ।
ਇੱਧਰ ਸਾਰਿਆਂ ਨੂੰ ਬੁਲਾ, ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕੀ ਹਾਲ ਵੀਰ?
ਕਹਿ ਮੁੰਡੇ ਪਹੁੰਚ ਗਏ ਫੇਰ ਦੁਬਾਰਾ।
ਉਹ ਭਾਈ ਟਾਈਮ ਨਹੀਂ ਲੱਗਾ।
ਮੈਂ ਕਹਿੰਦਾ ਲਵਲੀ ਵੀਰ, ਕਹਿ ਮੁੰਡੇ ਫੇਰ ਦੁਬਾਰਾ ਪਹੁੰਚ ਗਏ ਆ। ਲਓ ਜੀ ਮਿੱਤਰੋ, ਟਰਾਲੀ ਆਪਣੀ ਗਈ ਆ ਲੈ। ਗੱਲਬਾਤ ਮੁੰਡੇ ਲਾਉਂਦੇ ਆ, ਫੁੱਲਾਂ ਵਿੱਚ ਫੁੱਲ ਗੁਲਾਬ ਦਾ, ਮੁਹੱਲਾ ਸਾਡਾ ਪੰਜਾਬ ਦਾ।
ਓਏ ਉਹ ਵੇ ਦਾਣੇ ਕਿੰਨੇ ਰਹਿ ਗਏ ਵਿੱਚ।
ਉਹ ਬਸ ਰੁਕ ਜਾ ਓਏ, ਐਵੇਂ ਚੀਕਾਂ ਜਿਹੀਆਂ ਮਰੀ ਜਾਂਦਾ। ਮਿੱਤਰੋ, ਮੁਹੱਲੇ ਦੀ ਆਈਡੀ ਤੇ ਜਾ ਕੇ ਨਾ ਕਮੈਂਟ ਦੇਖਿਓ, ਕਮੈਂਟ ਦੇਖਿਓ, ਬਾਰੀ ਬਰਸੀ ਕੱਟਣ ਗਿਆ ਸੀ, ਕੱਟ ਕੇ ਲਿਆਂਦਾ ਗੋਲਾ। ਇੰਸਟਾਗ੍ਰਾਮ ਤੇ ਵੀਡੀਓ ਪੈ ਗਈ, ਮਸ਼ਹੂਰ ਹੋ ਗਿਆ ਮੁਹੱਲਾ।
ਉਹ ਬੱਲੇ, ਇਹ ਦਾਣੇ ਕੱਢ ਪਹਿਲਾਂ ਥੱਲੇ।
ਇੱਕ ਤੇ ਦੋ, ਦੋ ਢੇਰੀਆਂ ਹੋ ਗਈਆਂ ਮਿੱਤਰੋ। ਤੇ
ਜਾਂ ਮੈਂ ਲੈ ਲੈਣਾ ਕਰ।
ਤੇ ਹੁਣ ਲਈ ਜਾਂਦੇ, ਲਾਈ ਜਾਂਦੇ ਆ, ਠੀਕ ਆ।
ਆ ਵੇਖੋ, ਇੱਕ ਕੰਨ ਨੂੰ ਲਾਇਆ ਹੁਣ, ਇੱਕ ਹੱਥ ਜੇ ਫੜਿਆ ਤੇ
ਤੇ ਉਹ ਬਾਹਰੋਂ ਬਾਹਰੋਂ ਫੋਨ ਆਉਂਦਿਆ,
ਅੱਜ ਤੋਂ ਮਜਬੂਰ ਬੰਦਾ। ਉਹ ਵੀ ਟਰਾਲੀ ਲੱਥ ਗਈ ਆ,
ਟਰਾਲੀ ਗਈ ਲੈ ਮਿੱਤਰੋ, ਮੁੰਡੇ ਆਪੇ
ਹੁਣ ਜਾ ਕੇ ਫੇਰ ਭਰਾਂਗੇ।
ਉਹ ਦੱਸ ਕੇ ਲਵਾ ਦੇ ਮਾੜਾ ਜਿਹਾ, ਦੱਸ ਕੇ
ਰੌਂਦੇ ਪੂਰੀ। ਮੈਂ ਇੱਕ ਰੀਲ ਸੀ ਪੁਰਾਣੀ ਮਿੱਤਰ, ਮੈਂ
ਕੀ ਮਾਰੀਏ?
ਉਹ ਡਾਲਾ ਡੂਲਾ ਮੈਂ ਕਿਹਾ ਲਵਾ ਦੇ।
ਮੈਂ ਕਿਹਾ ਬਾਰੀ ਵਰਸੀ ਕੱਢਣ ਗਿਆ ਸੀ, ਕੱਢ ਕੇ ਲਿਆਂਦਾ ਗੋਲਾ। ਇੰਸਟਾਗ੍ਰਾਮ ਤੇ ਵੀਡੀਓ ਪੈ ਕੇ ਮਸ਼ਹੂਰ ਹੋ ਗਿਆ ਮੁਹੱਲਾ।
ਨਹੀਂ ਗੱਲ ਨਹੀਂ ਬਣੀ ਯਾਰ,
ਯਾਰ ਲਵਾਇਆ ਤਾਂ ਨਹੀਂ ਲੱਗਣ।
ਰਸ਼ੀਅਨ ਟੈਂਕ ਦੇ ਮੁਹੱਲਾ, ਉੱਤੇ ਕਮੈਂਟ ਪੜ ਜਾ ਕੇ।
ਮੈਂ ਕਾਹਤੋਂ ਪੜਾਂ। ਚਲੀਏ ਹੁਣ
ਹੈਂ, ਚਲੀਏ ਚਲੀਏ, ਬਾਹਰ ਨਿਬੜ ਗਿਆ, ਜਾ ਕੇ ਭਰੀਏ।
ਹੋਰ।
ਲਓ ਲੈ ਗਿਆ, ਕਣਕ ਲੈ ਗਈ ਆ। ਤੁਰ ਪਏ ਮੁੰਡੇ ਮੰਡੀਓਂ। ਮੰਡੀ ਐਨ ਦੋ ਦਿਨ ਪਹਿਲਾਂ ਐਨ ਸ਼ਾਂਤ ਸੀਗੀ ਪੂਰੀ, ਹੁਣ ਪੂਰੀ ਭਰੀ ਹੋਈ ਆ। ਨਿਕਲ ਗਏ ਆ ਮੰਡੀ ਚੋਂ। ਆ ਮੰਡੀ ਵਾਲਾ ਗੇਟ ਆ ਸੁਲਤਾਨਪੁਰ ਲੋਧੀ ਮੇਨ, ਜੇ ਕਹਿਣਾ ਨਹੀਂ ਪਤਾ ਦੇਖ ਲਓ। ਖਾਲੀ ਕਰਕੇ ਤੇ ਲੈ ਆਏ ਆ ਫੇਰ ਕੰਡੇ ਤੇ ਇਹਨੇ ਕਿੰਨਾ ਬਣਦਾ ਅੱਗੇ ਦੇ ਦੋ ਸੌ ਅੱਠ ਕੁਇੰਟਲ ਪੰਜਾਹ ਕਿਲੋ ਸੀਗਾ। ਹੁਣ ਦੇਖੋ ਹੁਣ ਸਾਰਾ ਰਹਿ ਗਿਆ ਉਣਹੱਤਰ ਕਿਲੋ ਕੁਇੰਟਲ। ਲਿਆਓ ਪਰਚੀ।
ਹੁਣ ਉਣਹੱਤਰ ਕਿਲੋ ਕੁਇੰਟਲ ਰਹਿ ਗਿਆ, ਹੁਣ ਉਣਹੱਤਰ ਕਿਲੋ ਰਹਿ ਗਿਆ ਸਾਰਾ।
ਹਾਂ ਤਾਂ
ਅਠਾਹਠ ਆ, ਅਠਾਹਠ, ਅਠਾਹਠ ਕਿਲੋ ਅੱਸੀ ਗ੍ਰਾਮ, ਅਠਾਹਠ ਕਿਲੋ ਅੱਸੀ ਗ੍ਰਾਮ, ਅਠਾਹਠ ਕਿਲੋ ਅੱਸੀ ਗ੍ਰਾਮ ਰਹਿ ਗਿਆ ਜਿੰਨਾ ਕੁ ਤੇਰਾ ਭਾਰ ਆ। ਠੇਕੇਦਾਰ ਕੈਸੇ ਹੋ? ਠੀਕ ਠਾਕ? ਨਾਲ ਦਾ ਬੰਦਾ ਸਹੀ ਹੈ।
ਸਰ ਯਹੀ ਹੈ।
ये अपना पहला ठेकेदार होता था। सत श्री अकाल बुला दे सबको, नमस्ते करते सबको। इधर सभी लोग YouTube family वाले, तुम YouTube के ऊपर जाओगे। कर दे सत श्री अकाल कर दे ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਲਾ ਕੇ ਟਰਾਲੀ ਅਸੀਂ ਆ ਗਏ ਘਰੇ
ਇਹ ਭਰਨੀ ਹੈ ਹਜੇ ਕਿੱਥੇ ਘਰੇ।
ਤੇ
ਦੂਜੀ ਭਰਨੀ ਤੂੰ।
ਦੂਜੀ ਮੁੰਡੇ ਉਧਰ ਲੱਗੇ ਪਏ ਭਰਨ।
ਕਿੱਧਰ ਲੱਗੇ ਪਏ ਭਰਨ?
ਦੂਜੀ ਇਹ ਭਰਨੀ ਆ।
ਇਹ
ਇਹ ਭਰਨੀ ਆ।
ਅੱਛਾ, ਮਸ਼ੀਨ ਲੱਗੀ ਪਈ ਵੇ
ਇਹ ਕਿਹੜੀ ਆ ਤੂੰ?
ਆ। ਠੀਕ ਆ, ਚਲੋ ਠੀਕ ਆ ਮੁੰਡਿਓ।
ਬਾਨੀ ਨਿਕਲਿਆ, ਮੁੱਦ ਲਿਆ ਜਾਂ ਅੰਦਰੋਂ ਨਿਕਲਿਆ, ਬੁੰਦ ਲਿਆ ਜਾਂ।
ਲਾ ਕੇ ਆ ਗਏ, ਦੂਆ ਗੇੜਾ ਲੱਗੇ ਭਰਨ। ਫੋਨ ਹੋ ਗਿਆ ਆਪਣਾ ਬੰਦ,
ਅਸੀਂ ਵੀ ਹੁਣ ਲੱਗੇ।
ਬਾਨੀ ਹੋਣੀ ਹੁਣ ਵਿੰਗੇ ਟੇਢੇ ਜਿਹੇ ਫਿਰਦੇ ਆ।
ਮੈਂ ਤਾਂ ਵੀਡੀਓ ਬਣਾਉਂਦਾ।
ਲਓ ਜੀ ਮਿੱਤਰੋ, ਅਰਸ਼ਦੀਪ ਸਿੰਘ ਜਾਣਦੇ ਆ ਉਹ ਵੇ, ਤੇ ਆਪਾਂ ਵੀ ਮਗਰੇ ਮਗਰ ਛੱਤੀ ਤੀਹ ਦੇ ਸੀੜੀਆਂ ਮਰਾਉਂਦੇ। ਤੇ ਉਹ ਦੋ ਮਸ਼ੀਨਾਂ ਇਕੱਠੀਆਂ ਲੱਗ ਜਾਣੀਆਂ ਹੁਣ, ਦੋ ਮਸ਼ੀਨਾਂ ਹੁਣ ਇਕੱਠੀਆਂ ਲੱਗ ਜਾਣੀਆਂ ਵਾ। ਹੁਣ ਵੱਢ ਕੇ ਇਧਰਲਾ ਬੰਨਾ ਸ਼ਾਇਦ ਅੱਜ ਨਿਬੜ ਜੇ। ਛੇ ਕਿੱਲੇ ਪਹਿਲਾਂ ਉਧਰ ਵੱਢ ਆਏ ਆ, ਇੱਕ ਟਰਾਲਾ ਲਾ ਆਏ ਆ, ਹੁਣ ਇਧਰੋਂ ਭਰ ਲੈਣਾ ਵਾ। ਹੁਣ ਦੇਖੋ ਇਧਰੋਂ ਕਿੰਨਾ ਭਰਦਾ। ਵੱਡਾ ਟਰਾਲਾ ਤੁਹਾਨੂੰ ਪਤਾ ਹੀ ਆ ਕਿੰਨਾ ਪੈ ਜਾਂਦਾ ਮੇਰੇ ਸਿਸਟਮ ਉਹ 'ਚ, ਤੇ ਵੱਡਾ ਟਰਾਲਾ ਹੁਣ ਉਹਦੇ ਮਗਰ ਪੈ ਗਿਆ ਵਾ, ਉਹ ਅੱਗੇ ਇਹਦੇ ਮਗਰ ਹੀ। ਤੇ ਹੁਣ ਜਿਹੜਾ ਛੱਤੀ ਟੂ ਦੇ ਮਗਰ ਸੀਗਾ ਉਹ ਉਹ ਟਰਾਲਾ ਜਿਹੜਾ ਵਾ ਉਹ ਇਹਦੇ ਮਗਰ ਪਾਤਾ। ਏਦਾਂ ਹਿਸਾਬ ਕਿਤਾਬ ਵਾ, ਬਾਕੀ ਤੁਹਾਡੇ ਸਾਹਮਣੇ ਹੀ ਆ। ਬਾਕੀ ਮਿਲਦੇ ਤੁਹਾਨੂੰ ਉਹਦੇ ਮਸ਼ੀਨਾਂ ਕੋਲ ਜਾ ਕੇ। ਘੁਮਾ ਕੇ ਲਾ ਦਿਓ, ਘੁਮਾ ਕੇ ਘੁਮਾ ਕੇ ਨਾਲ ਜੇ ਕਰਕੇ ਲਾ ਦਈਏ ਮੁੰਡੇ ਦੇ, ਪਤਾ ਲੱਗੇ ਵੀਡੀਓ ਵੀਡੀਓ ਬਣ ਜਾਂਦੀ। ਹੋਰ ਆਡਾ ਕੀ ਇੱਥੇ ਐ ਇੰਨੇ ਨਾ ਸਾਡੇ ਬੰਦੇ ਨੇ ਖੁਸ਼ ਹੋ ਜਾਣਾ।
ਇਹ ਬਣਦੀ ਵੀ ਵੀਡੀਓ ਇੱਥੋਂ ਸਟਾਰਟ ਹੋਈ ਨਾ ਵੀਡੀਓ ਵਾਲਾ ਕੰਮ ਕੰਮ ਸ਼ੁਰੂ ਹੋ ਜਾਣਾ ਵੀਡੀਓ ਵਾਲਾ। ਚੱਲ ਲਿਮਕਾ ਲਿਮਕਾ ਪੀਣਾ? ਲਿਮਕਾ ਨਹੀਂ ਪੀਣਾ? ਮਾਮਾ ਭਰੀ ਬੋਤਲ ਲੈ ਕੇ ਆਇਆ, ਦੋ ਬੋਤਲਾਂ। ਗੱਲ ਕਰ ਆ ਵੇਲਾ ਚਾਚਾ ਲੈ ਕੇ ਸੱਚੀ ਲੈ ਹੱਸੀ ਆ ਨਾ, ਖੱਪਦੇ ਨਹੀਂ ਗਈ ਲਿਮਕਾ ਭਰਾਵਾ, ਬੰਦਾ ਮੰਨਣ ਨਹੀਂ ਦਿਆ। ਲੈ ਕਹਿੰਦਾ ਘਰੇ ਖੱਪ ਕਰਦਾ, ਤੈਨੂੰ ਯਕੀਨ ਨਹੀਂ? ਆ ਉਤਰਿਆ ਮਸ਼ੀਨ ਤੋਂ ਆਇਆ। ਓਏ ਰਾਜੇ, ਰਾਜੇ ਮਸ਼ੀਨ ਤੇ ਬੇਟਾ ਹੱਥ ਮਾਰੀ ਇਹਨਾਂ ਨੂੰ। ਓਏ ਇਹ ਨਾ ਪੀ, ਉਹ ਬੋਤਲ ਨਵੀਂ ਆ ਤੁਹਾਡੇ ਵਾਸਤੇ, ਵੱਡੀ ਬੋਤਲ ਭਰੀ ਪਈ ਆ। ਓਏ ਰਹਿਣ ਦੇ ਨਾ, ਇਹ ਆਪਾਂ ਦੋਵੇਂ ਰੱਖ ਲੈਨੇ ਇਹਨਾਂ ਨੂੰ, ਇਹ ਚਾਰ ਜਣੇ ਆ। ਚੱਲ ਠੀਕ ਆ। ਇਧਰੋਂ ਵੱਢ ਵੁੱਢ ਕੇ ਵਿਹਲੇ ਹੋ ਗਏ ਆ, ਹੁਣ ਬੰਦੇ ਜਾਂਦੇ ਆ, ਉਹ ਦੂਜੀਆਂ ਮਸ਼ੀਨਾਂ ਅਗਲੇ ਖੱਤੇ ਚਲ ਗਈਆਂ ਵਾ। ਹੁਣ ਜਾਂਦੇ ਅਗਲੇ ਖੱਤੇ 'ਚ, ਦੇਖਦੇ ਕੀ ਮਾਹੌਲ ਚੱਲ ਹੁੰਦਾ। ਬੁੱਗੀ ਰਹਿ ਗਈ, ਉਹ ਭਰ ਕੇ ਇਹਨਾਂ ਨੇ ਲੈ ਆਉਣੀ ਅੰਕਲ ਉਹਨਾਂ ਨੇ, ਆਹ ਹੀ ਭਰ ਕੇ ਲੈ ਚੱਲੇ ਆ ਫੁੱਲ। ਉਹ ਆਪੇ ਚਾਚਾ ਜੀ ਹੁਣੀ ਲੈਣਗੇ। ਚਾਚਾ ਜੀ ਸਤਿ ਸ੍ਰੀ ਅਕਾਲ। ਤੁਹਾਡੀ ਵਲੌਗ 'ਚ ਸਤਿ ਸ੍ਰੀ ਅਕਾਲ ਰਹਿ ਗਈ ਹੋ ਗਈ ਆ, ਤੁਸੀਂ ਪਹਿਲੀ ਵਾਰੀ ਵਲੌਗ 'ਚ ਆਏ ਨਾ। ਆਪਣੀ ਚਲ ਗਈ ਆ, ਉਹ ਇੱਕ ਬੁੱਗੀ ਪਈ ਨਾ ਅੱਜ ਤੇ ਆਹ ਭਰ ਗਿਆ ਵੇ, ਜਾ ਕੇ ਘਰੇ ਖਿਲਾਰ ਦੇਣਾ। ਉਹ ਫੁੱਲ ਭਰ ਗਈ ਆ, ਉਹਨੂੰ ਭਰਾ ਕੇ ਰਾਤ ਨੂੰ ਹੁਣ ਘਰੇ ਖਿਲਾਰਨਗੇ। ਉੱਥੇ ਅੰਕਲ ਨਾਲ ਕਰਾ ਕੇ ਆਇਆ ਭਰਾਵਾ ਬੈਗ।
ਨਹੀਂ ਆਉਣੀ।
ਮੈਂ ਕਿਹਾ ਅੰਕਲ ਦੱਸ ਗਲੀ ਗੁਲੀ ਘਰੇ ਘੁਰੇ ਤੇ ਨਹੀਂ ਗਏ ਤੇ ਵਾੜਨਾ ਦਾਦੇ ਵੜਾ ਦੇਣਾ ਨਾਲ ਲਵਾ ਕੇ ਆਇਆ ਵਾਂ।
ਨਹੀਂ ਲਵਾਤੀ ਆ। ਚੱਲ ਫੇਰ ਠੀਕ ਆ। ਮੈਂ ਮੈਂ
ਮਿੱਤਰੋ ਅੰਕਲ ਫਸ ਪਿਆ ਸਾਡੇ ਨਾਲ ਇੱਕ। ਹੁਣ ਸਾਡਾ ਆਪਣੇ ਵਾਲਾ, ਹੁਣ ਆਪਣੇ ਵਾਲਾ ਇੱਕ ਆਹ ਮਤਲਬ ਸਾਢੇ ਅਠਾਰਾਂ ਫੁੱਟਾ ਟਰਾਲਾ, ਇਹ ਟਰੈਕਟਰ ਵੀ ਅਕਸਰ ਬਣ ਜਾਂਦਾ। ਇਹਦੇ ਇਹਦੇ ਅੱਗੇ ਸ਼ੁਕਰ ਕਰ ਆਪਣਾ ਛੱਤੀ ਤੀਹ ਨਹੀਂ ਪਾਇਆ ਹੋਇਆ। ਆਪਣੇ ਕੋਲ ਆਪਾਂ ਨੂੰ ਭਾਜਣਾ ਪੈਣੀ, ਅੰਕਲ ਨੂੰ ਤਾਂ ਪੈਣੀਆਂ ਪੈਣੀਆਂ ਸੀ। ਤੇ ਮਗਰ ਆਪਣਾ ਛੱਤੀ ਤੀਹ ਨਾਲ ਪੰਦਰਾਂ ਫੁੱਟੀ ਟਰਾਲੀ ਸੀ। ਤੇ ਅੰਕਲ ਫਸ ਪਿਆ, ਕਹਿੰਦਾ ਮੈਂ ਨਹੀਂ ਕਰਨੀ, ਜੋ ਮਰਜ਼ੀ ਕਰ ਲਓ, ਇੱਧਰ ਦੀ ਨਹੀਂ ਲੰਘਣ ਦੇਣਾ। ਉਹ ਭਰਾਵਾ ਰੌਲਾ ਰੱਪਾ ਪਿਆ, ਚਲੋ ਜੋ ਵੀ ਜਿੱਦਾਂ ਵੀ ਗੱਲਬਾਤ ਕਰਕੇ ਵੀਰ ਨਾਲ ਅੰਕਲ ਨੂੰ ਬੜਾ ਸਮਝਾ ਸਮਝੂ ਗਏ ਹਨਾ। ਕਿਹਾ ਭਰਾਵਾ ਸਾਨੂੰ ਜਾਣਦੇ। ਹੁਣ ਆ ਗਏ ਆ, ਉਹ ਦੂਜੀ ਟਰਾਲੀ ਭਰ ਦੇਣੀ ਆ।
ਮੈਂ ਇੱਥੇ ਖੜਾ, ਮੈਂ ਕਿਹਾ ਕਿਤੇ ਗੱਲਬਾਤ ਨਾ ਹੋਵੇ ਉਹ।
ਭੱਜ ਕੇ ਜਾਣਾ ਪੈਣਾ ਨਹੀਂ।
ਜਿੱਦਾਂ ਅਨੰਦਪੁਰ ਸਾਹਿਬ ਆਈ, ਉਹ ਬੰਦੇ ਉਤਰੇ ਟਰਾਲੀਆਂ ਭੱਜ ਗਏ, ਗੋਲੀ ਹੋ ਗਏ ਕਿ ਲੜਾਈ ਹੋ ਗਈ, ਲੜਾਈ ਹੋ ਗਈ। ਜਿੱਦਾਂ ਸਾਡੀਆਂ ਨਾ ਟਰਾਲੀਆਂ।
ਮੈਂ ਦੇਖਿਆ, ਮੈਂ ਟਰੈਕਟਰ ਆਇਆ ਤੇ ਮਗਰ ਫੇਰ ਹਾਰ ਰੋਕ ਗਿਆ।
ਉਹ ਨਹੀਂ, ਮੈਂ ਚਾਚਾ ਜੀ ਨੂੰ ਪਤਾ ਹੀ ਨਹੀਂ ਲਾਈਟਾਂ ਦਾ। ਚਾਚਾ ਜੀ ਸੋਚਣਾ ਪੰਗੇ ਲੈਂਦੇ ਨੇ, ਆਪਣੇ ਬਾਹਰ ਲਾਈਟ ਦੇ ਸੋਚਾ ਸਾਰੇ ਉੱਤੇ ਹੈ ਨਾ। ਉਹ ਮੈਂ ਚਲਾ ਕੇ ਦਿੱਤਾ, ਚਾਚਾ ਜੀ ਕਹਿੰਦੇ ਉਹ ਨਜ਼ਾਰਾ ਵੱਜ ਗਿਆ, ਲਾਈਟਾਂ ਵੀ ਕਹਿੰਦਾ ਤੁਸੀਂ ਇੱਥੇ ਥੱਲੇ ਲਾਈਆਂ ਪਈਆਂ, ਗਲਤੀ ਹੋਇਆ ਪਿਆ ਸਾਰਾ ਕੁਛ। ਆਹ ਟਰੈਕਟਰ ਲਾਏ ਵੱਡਾ ਘਰੇ ਟਰਾਲਾ ਨਾਲ ਮੈਸੀ ਲਾਉਣਾ ਪੈ ਗਿਆ ਬੈਕ। ਮੈਸੀ ਤੁਹਾਨੂੰ ਪਤਾ ਫੋਰ ਬਾਈ ਫੋਰ ਟਰੈਕਟਰ ਆਪਣਾ ਇਹ ਹਨਾ ਡੇਢ ਸੌ ਐਚ ਪੀ, ਤੇ ਤੁਹਾਨੂੰ ਪਤਾ ਹੀ ਆ ਕਰਨਾ ਪੈਂਦਾ ਵਿਚਾਰੇ ਨੂੰ ਫਿਰ ਪਰਾਂ ਜਗ੍ਹਾ ਜ਼ਿਆਦਾ ਘੇਰਦਾ। ਆਉਂਦੇ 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 ਖੱਪ ਕਰੀ ਜਾਂਦਾ ਮੋਟਰਸਾਈਕਲ ਨਾਲ, ਗੱਲ ਨਾ ਬਾਤ। ਲਓ ਜੀ ਮਿੱਤਰੋ, ਟਰਾਲੀ ਇੱਕ ਰਹਿ ਗਈ ਹੁਣ ਭਰਨ ਵਾਲੀ ਆਪਣੀ।
ਮੇਰਾ ਬਹੁਤ ਵਧੀਆ ਗੱਲਬਾਤ ਯਾਰ।
ਵੱਡਾ ਟਰਾਲਾ ਭਰ ਕੇ ਘਰੇ ਖਿਲਾ ਰਹੇ ਆ, ਦੋਵੇਂ ਮਸ਼ੀਨਾਂ ਨੇ ਮਿੰਟਾਂ ਨਹੀਂ ਭਰ ਦੇਣਾ ਇਹਨੂੰ। ਆ ਮੋਲਾ ਸ਼ਦਾਈ ਹੋਇਆ ਉਹ ਭਰਾਵਾ, ਸ਼ੋ ਨਹੀਂ ਪੈਣੀ ਇਹਦੀ, ਮੈਂ ਲੈਟ ਨਾ ਤੋੜ ਦਿਓ ਭਰਾਵਾ, ਮਹੀਂ ਦੀਆਂ ਲਾਈਟਾਂ ਪਵਾਈਆਂ।
ਉਧਰ ਸੰਤੂ ਦੀਆਂ ਲੱਤਾਂ ਟੁੱਟ ਚੱਲੀਆਂ।
ਓਏ ਆ ਮੋਟਰਸਾਈਕਲ ਆਪਾਂ ਪਹਿਲੀ ਵਾਰੀ ਵੇਖਿਆ ਅਰਸ਼। ਆ ਦੇ ਇਹ ਸਟਾਰਟ ਕੀਤੀ ਆ, ਜਗਦੀ ਇਹਦੀ ਲਾਈਟ।
ਇਹਨੂੰ ਕੀ ਪਤਾ ਪਹਿਲੀ ਵਾਰੀ ਮੋਟਰਸਾਈਕਲਾਂ ਤੇ ਬੈਠਾ ਤੂੰ ਇਹੋ ਜਿਹਿਆਂ ਦੇ। ਇਹ ਮਤਲਬ ਮੇਰੇ ਵਾਲਾ ਮੋਟਰਸਾਈਕਲ ਆ, ਇਹਨੂੰ ਵੇਖਿਆ ਕਿਤੇ? ਲਓ ਜੀ ਮਿੱਤਰੋ, ਸਵੇਰੇ ਹੀ ਜਾਣਾ ਗੇੜੇ ਤੇ, ਠੀਕ ਆ। ਆਵੇ ਐਵੇਂ ਚਕਾਈ ਜਾਂਦਾ, ਗੱਲ ਨਹੀਂ ਪਾ ਦੇਣੀ। ਆ ਲੈ
ਗਾੜੀ ਟੋਬਾ ਹੀ ਬਹੁਤ ਤਗੜਾ
ਪਾਗਲ ਆ। ਤੇ ਵਲੌਗ ਤੁਸੀਂ ਵੇਖਿਓ ਹੁਣ ਆਹ ਪਹਿਲੇ ਦਿਨ ਵਾਲਾ, ਇਧਰ ਮੇਰਾ ਦਸ ਹਜ਼ਾਰ ਪਹਿਲੇ ਦਿਨ ਵਾਲਾ
ਆ, ਦੇਖ ਕੇ ਆ ਜੀ।
ਮੁੰਡੇ ਪਹਿਲੇ ਦੇ ਨਾਲ ਅੱਜ ਕਣਕ ਵਾਲਾ ਉਹ ਚੜਾ ਕੇ ਦੇ ਸਰ।
ਵੇਖਿਓ ਵਲੌਗ। ਹਾਂ, ਤੇ ਸਵੇਰੇ ਅਸੀਂ ਖੜਾਂਗੇ ਹੁਣ ਗੇੜਾ, ਇੱਕ ਗੇੜਾ ਲਾਵਾਂਗੇ ਵੱਡਾ ਤੁਹਾਡੇ ਸਾਹਮਣੇ, ਦੋ ਗੇੜੇ ਰਹਿ ਗਏ ਆ, ਉਹ ਹੁਣ ਲਾਉਣੇ ਆ।
ਛੱਡ ਭੈਣ। ਉਹ ਸਵੇਰੇ ਲਾਵਾਂਗੇ, ਸਵੇਰੇ, ਹੁਣ ਨਹੀਂ ਲਾਉਣਾ।
ਕਿੱਧਰ ਗਿਆ ਮੋਲਾ? ਅੱਛਾ ਮਗਰ। ਤੇ ਦੋ ਗੇੜੇ ਜਿਹੜੇ ਆ ਉਹ ਸਵੇਰੇ ਲਾਵਾਂਗੇ, ਠੀਕ ਆ।
ਬਾਹਲਾ ਚਿੱਟਾ ਆਈ ਜਾਂਦਾ ਮੈਂ।
ਤੇ ਲਓ ਮਿੱਤਰੋ, ਕਰਿਓ ਇੰਜੋਏ ਵਲੌਗ, ਤੇ ਵਿਸਾਖੀ ਵਾਲਾ ਵਲੌਗ ਜਿਹੜਾ ਨਾ ਉਹ ਦੱਸਿਓ ਕਿੱਦਾਂ ਬਣਿਆ, ਠੀਕ ਆ। ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ ਵਾ। ਤੇ ਬਾਕੀ ਹੋਰ ਆਪਾਂ ਵਧੀਆ ਤੋਂ ਵਧੀਆ ਵਲੌਗ ਤੇ ਕੰਟੈਂਟ ਵਧੀਆ ਤੋਂ ਵਧੀਆ ਲੈ ਕੇ ਆਵਾਂਗੇ, ਠੀਕ ਆ।
ਇਹ ਬੰਦਾ ਇੰਟਰਵਿਊ ਨਹੀਂ ਕਰਾਇਆ ਗਿਆ, ਨਵਾਂ ਆਇਆ ਇਹ।
ਬੰਦੇ ਦੀ
ਨਾਲੇ ਇੱਕ ਬੰਦਾ ਆ ਗਿਆ, ਨਾਲੇ ਇਹ ਬੰਦਾ ਸਾਨੂੰ ਵਿਛੋੜਾ ਦੇ ਚੱਲਿਆ,
ਥੋੜੇ ਦਿਨਾਂ ਦਾ ਮਹਿਮਾਨ ਆ।
ਪੱਚੀ ਤਰੀਕ ਨੂੰ ਚੱਲ ਜਾਣਾ ਮੁੰਡੇ ਨੇ।
ਦਿੱਲੀ ਛੱਡ ਜਾਂਦਾ ਪੱਚੀ ਤਰੀਕ ਦੇ ਨਾਲ।
ਉਹਨੇ ਪੈਸੇ ਪੂਸੇ ਭੇਜਿਆ ਕਰਨੇ ਕਹਿੰਦੇ।
ਚਲੋ ਠੀਕ ਆ ਮੁੰਡਿਓ, ਬੁਲਾ ਦਿਓ ਇੱਧਰ, ਸਤਿ ਸ੍ਰੀ ਅਕਾਲ ਫੇ।
ਇਹਨੇ ਪਾਰਟੀ ਕਰਨੀ ਹੈ ਜੇ। ਕੋਈ ਨਹੀਂ, ਕਰ ਲਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁਲਾ ਉਧਰ ਦੋਵੇਂ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ ਜੀ।
ਕਿਆ ਅੱਜ ਲਾਸਟ, ਅੱਜ ਲਾਸਟ ਵਲੌਗ ਚ ਆ ਮੈਂ?
ਇੱਧਰ ਸਤਿ ਸ੍ਰੀ ਅਕਾਲ ਹੀ ਆ ਯਾਰ। ਓਏ ਇਹਦੇ ਚ ਕੈਮਰੇ 'ਚ ਕੋਈ ਨਹੀਂ ਬੁਲਾਈ।
ਓਏ ਉਧਰ ਇਦਾਂ
ਕਿਆ ਅੱਜ ਲਾਸਟ ਮੇਰੀ ਜਾਂਦਾ ਜਾਂਦਾ ਕਿਆ ਲਾਸਟ, ਅੱਜ ਲਾਸਟ ਸੱਸ
ਓਏ ਇੱਧਰ ਦੇਖ ਕੇ। ਉਹ ਭਰਾ ਵੇਖ ਲਿਆ ਵਾ।
ਲੈ
ਅੱਜ ਲਾਸਟ ਸਤਿ ਸ੍ਰੀ ਅਕਾਲ ਆ ਤੇਰੀ ਵਲੌਗ ਚ, ਦੱਸ ਦੇ, ਦੱਸਦਾ ਮੁੰਡਾ।
ਉਹ ਦੇਖ ਕੇ ਭਰਾ। ਜਾ ਕਰਦੇ ਥੋੜੀ ਜਿਹੀ।
ਉਹ ਚੱਲ ਗਿਆ ਨਾ।
ਉਹ ਕਹਿੰਦਾ ਮੈਂ ਚੱਲਿਆ, ਚੱਲਿਆ ਕਹਿੰਦਾ।
ਚੰਗਾ ਮਿੱਤਰੋ, ਬੰਦਾ ਸਾਡਾ ਸੰਗਦਾ ਵਾ, ਠੀਕ ਹੈ ਜੀ।
ਸਤਿ ਸ੍ਰੀ ਅਕਾਲ।